ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ ਕਿ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ sukhmani sahib ਦੀ ਇਸ ਅਸਟਪਦੀ ਦਾ ਜਾਪ ਤੁਸੀਂ ਪੰਜ ਵਾਰ ਕਰ ਲੈਣਾ ਹੈ। ਵੇਖਿਓ ਫਿਰ ਪੁੱਠੇ ਲੇਖ ਵੀ ਤੁਹਾਡੇ ਸਿੱਧੇ ਹੋ ਜਾਣੇ ਹਨ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਇਓ ਤੇ ਪਰਮਾਤਮਾ ਜੀ ਦਾ ਸ਼ੁਕਰਾਨਾ ਹਮੇਸ਼ਾ ਲਈ ਕਰਨਾ ਸਿੱਖ ਜਾਓ। ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ, ਅੱਜ ਅਸੀਂ ਜੋ ਗੱਲ ਕਰਨ ਵਾਲੇ ਹਾਂ ਕਿ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ sukhmani sahib ਜੀ ਦੀਆਂ ਇਹਨਾਂ ਪੰਕਤੀਆਂ ਦਾ ਜਾਪ ਸਤਿਗੁਰ ਸੱਚੇ ਪਾਤਸ਼ਾਹ ਵਿੱਚ ਧਿਆਨ ਲਗਾ ਕੇ ਕਰ ਲੈਣਾ, ਤਾਂ ਫਿਰ ਵੇਖਿਓ ਪਰਮ ਪਿਤਾ ਪਰਮੇਸ਼ਵਰ ਜੀ ਤੁਹਾਡੇ ਅੰਗ ਸੰਗ ਸਹਾਈ ਹੋ ਜਾਣਗੇ। ਸਤਿਗੁਰ ਸੱਚੇ ਪਾਤਸ਼ਾਹ ਜੀ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਤੇ ਸ਼ਾਂਤੀ ਨੂੰ ਲੈ ਕੇ ਆਉਣਗੇ। ਪਰ ਸਾਧ ਸੰਗਤ ਜੀ, ਇਸ ਜ਼ਰੂਰੀ ਵਿਸ਼ੇ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡੇ ਚਰਨਾਂ 'ਚ ਬੇਨਤੀ ਹੈ ਜੀ ਕਿ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਅੱਧੀ ਅਧੂਰੀ ਜਾਣਕਾਰੀ ਸਹੀ ਨਹੀਂ ਹੁੰਦੀ। ਸਾਧ ਸੰਗਤ ਜੀ, ਬਹੁਤ ਸਾਰੇ ਗੁਰਮੁਖ ਪਿਆਰਿਆਂ ਦੇ ਇਹ ਸਵਾਲ ਹੁੰਦੇ ਹਨ ਕਿ ਉਹਨਾਂ ਦੇ ਘਰ ਵਿੱਚ ਝਗੜੇ ਹਨ, ਉਹਨਾਂ ਦੇ ਘਰ ਵਿੱਚ ਪੈਸੇ ਦੀ ਕਮੀ ਹੈ ਤੇ ਬੜੀਆਂ ਹੀ ਕੋਸ਼ਿਸ਼ਾਂ ਦੇ ਬਾਅਦ ਉਹਨਾਂ ਦੇ ਘਰ ਵਿੱਚੋਂ ਬਿਮਾਰੀ ਨਹੀਂ ਜਾਂਦੀ। ਸਾਧ ਸੰਗਤ ਜੀ, ਉਹਨਾਂ ਗੁਰਮੁਖ ਪਿਆਰਿਆਂ ਦਾ ਇਹ ਕਹਿਣਾ ਹੁੰਦਾ ਹੈ, ਅਸੀਂ ਤਾਂ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸਾਂ ਵੀ ਕਰਦੇ ਹਾਂ, ਗੁਰਬਾਣੀ ਦਾ ਜਾਪ ਵੀ ਕਰਦੇ ਹਾਂ, ਅਸੀਂ ਸੇਵਾ ਵੀ ਕਰਦੇ ਹਾਂ, ਪਰ ਫਿਰ ਵੀ ਸਾਡੀ ਸਮੱਸਿਆ ਦਾ ਹੱਲ ਨਹੀਂ ਹੁੰਦਾ। ਸਾਡੇ ਘਰ ਵਿੱਚ ਬਿਮਾਰੀ, ਪੈਸੇ ਦੀ ਤੰਗੀ ਅਤੇ ਦੁੱਖ ਤਕਲੀਫਾਂ ਬਣੀਆਂ ਰਹਿੰਦੀਆਂ ਹਨ। ਪਰ ਅੱਜ ਸਾਧ ਸੰਗਤ ਜੀ, ਅਸੀਂ ਤੁਹਾਡੇ ਨਾਲ sukhmani sahib ਜੀ ਜਾਪ ਦੀਆਂ ਪੰਜ ਪੰਕਤੀਆਂ ਸਾਂਝੀਆਂ ਕਰਾਂਗੇ, ਜਿਨ੍ਹਾਂ ਦਾ ਜਾਪ ਜੇਕਰ ਅਸੀਂ ਹਰ ਰੋਜ਼ ਰਾਤ ਸੌਣ ਤੋਂ ਪਹਿਲਾਂ ਸੱਚੇ ਮਨ ਦੇ ਨਾਲ ਕਰ ਲੈਂਦੇ ਹਾਂ, ਤਾਂ ਪਰਮਾਤਮਾ ਜੀ ਦੀ, ਪਰਮੇਸ਼ਵਰ ਜੀ ਦੀ ਘਰ ਵਿੱਚ ਸਾਡੀ ਅਰਦਾਸ ਜ਼ਰੂਰ ਕਬੂਲ ਹੋ ਜਾਵੇਗੀ। ਸਾਡੀ ਜ਼ਿੰਦਗੀ ਦੀ ਜੋ ਵੀ ਸਮੱਸਿਆ ਹੈ ਪਰਮਾਤਮਾ ਜੀ ਦੂਰ ਕਰ ਦੇਣਗੇ। ਸਾਧ ਸੰਗਤ ਜੀ, ਮਹਾਂਪੁਰਸ਼ਾਂ ਅਤੇ ਬ੍ਰਹਮ ਗਿਆਨੀਆਂ ਦੇ ਇਹੀ ਵਿਚਾਰ ਹਨ ਕਿ ਰਾਤ ਨੂੰ ਸੌਣ ਤੋਂ ਪਹਿਲਾਂ ਜੇਕਰ ਅਸੀਂ sukhmani sahib ਜੀ ਦੀਆਂ ਇਹਨਾਂ ਪੰਕਤੀਆਂ ਦਾ ਜਾਪ ਕਰ ਲੈਂਦੇ ਹਾਂ ਜਾਂ sukhmani sahib ਦਾ ਜਾਪ ਕਰਦੇ ਹਾਂ, ਤਾਂ ਸਾਧ ਸੰਗਤ ਜੀ ਸਾਡੇ ਮਨ ਦੇ ਜੋ ਵੀ ਮਾੜੇ ਵਿਚਾਰ ਹਨ, ਜੋ ਵੀ ਨੈਗੇਟਿਵ ਵਿਚਾਰ ਹੁੰਦੇ ਹਨ, ਸਾਰੇ ਦੂਰ ਹੋ ਜਾਂਦੇ ਹਨ। ਸਾਡਾ ਮਨ ਸ਼ਾਂਤ ਹੋ ਜਾਂਦਾ ਹੈ। ਕਿਉਂਕਿ ਸਾਧ ਸੰਗਤ ਜੀ, ਸਾਰੀ ਦੀ ਸਾਰੀ ਸਮੱਸਿਆ ਸਾਡੇ ਅਸ਼ਾਂਤ ਮਨ ਕਰਕੇ ਹੀ ਆਉਂਦੀ ਹੈ। ਜਿਹਨਾਂ ਘਰ ਦੇ ਮੈਂਬਰਾਂ ਦਾ ਮਨ ਸ਼ਾਂਤ ਨਹੀਂ ਹੁੰਦਾ ਤਾਂ ਸਾਧ ਸੰਗਤ ਜੀ ਉਹਨਾਂ ਘਰਾਂ ਵਿੱਚ ਹੀ ਬਿਮਾਰੀ ਆਉਂਦੀ ਹੈ, ਪਰੇਸ਼ਾਨੀ ਆਉਂਦੀ ਹੈ। ਸੋ ਸਾਧ ਸੰਗਤ ਜੀ, ਜੇਕਰ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਤੇ ਭਰੋਸਾ ਰੱਖ ਕੇ ਇੱਕ ਨਿਯਮ ਬਣਾ ਲੈਂਦੇ ਹਾਂ, ਰੋਜ਼ ਰਾਤ ਸੌਣ ਤੋਂ ਪਹਿਲਾਂ ਸਤਿਗੁਰੂ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਕੇ ਸੌਂਦੇ ਹਾਂ, ਤਾਂ ਸਾਧ ਸੰਗਤ ਜੀ ਸਾਡਾ ਦਿਨ, ਸਾਡਾ ਅੰਮ੍ਰਿਤ ਵੇਲਾ ਹੀ ਚੰਗਾ ਨਹੀਂ ਚੜ੍ਹੇਗਾ, ਬਲਕਿ ਆਉਣ ਵਾਲਾ ਦਿਨ ਸਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਲੈ ਕੇ ਆਵੇਗਾ।
ਪਰਮਾਤਮਾ ਜੀ ਦੀ ਮਿਹਰ ਨੂੰ ਲੈ ਕੇ ਆਵੇਗਾ। ਫਿਰ ਸਾਧ ਸੰਗਤ ਜੀ, ਆਓ ਗੱਲ ਕਰਦੇ ਹਾਂ ਸਭ ਤੋਂ ਪਹਿਲੀ ਪੰਕਤੀ ਬਾਰੇ। ਸਭ ਤੋਂ ਪਹਿਲੀ ਪੰਕਤੀ ਹੈ ਜੀ, ਸਿਮਰੋ ਸਿਮਰ ਸਿਮਰ ਸੁਖ ਪਾਵੋ। ਇਸ ਪੰਕਤੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਨਾਮ ਨੂੰ ਸਿਮਰੋ, ਵਾਰ-ਵਾਰ ਸਿਮਰੋ ਤੇ ਫਿਰ ਨਿਰੰਤਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰੋ। ਅਤੇ ਸਾਧ ਸੰਗਤ ਜੀ, ਇਸ ਨਾਲ ਸਾਨੂੰ ਅਨੰਤ ਅਤੇ ਅਸਲ ਸੁੱਖ ਦੀ ਪ੍ਰਾਪਤੀ ਹੁੰਦੀ ਹੈ। ਸਾਧ ਸੰਗਤ ਜੀ, ਇਹ ਪੰਕਤੀ ਨਾਮ ਜਪਣ ਦੀ ਨਿਰੰਤਰਤਾ ਅਤੇ ਲਗਨ ਨੂੰ ਬੜੀ ਡੂੰਘਾਈ ਨਾਲ ਦੱਸਦੀ ਹੈ, ਕਿਉਂਕਿ ਨਾਮ ਜਪ ਨੂੰ ਇੱਕ ਵਾਰ ਜਾਂ ਦੋ ਵਾਰ ਨਹੀਂ, ਬਲਕਿ ਵਾਰ-ਵਾਰ ਹਰ ਪਲ ਵਿੱਚ ਅਪਣਾਉਣਾ ਹੈ। ਸਾਧ ਸੰਗਤ ਜੀ, ਜਦੋਂ ਅਸੀਂ ਹਰ ਪਲ ਤੇ ਹਰ ਸਾਹ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ, ਪਰਮ ਪਿਤਾ ਪਰਮੇਸ਼ਰ ਜੀ ਨੂੰ ਯਾਦ ਕਰਦੇ ਹਾਂ, ਤਾਂ ਇਸ ਦੇ ਨਾਲ ਸਾਡੇ ਮਨ ਦੇ ਅੰਦਰ ਜੋ ਵੀ ਮੈਲ ਜੰਮੀ ਹੁੰਦੀ ਹੈ, ਉਹ ਮੈਲ ਸਾਫ਼ ਹੋ ਜਾਂਦੀ ਹੈ। ਸਾਡਾ ਮਨ ਸ਼ੀਸ਼ੇ ਦੀ ਤਰ੍ਹਾਂ ਸਾਫ਼ ਹੋ ਜਾਂਦਾ ਹੈ। ਸਾਧ ਸੰਗਤ ਜੀ, ਜੇਕਰ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਨੂੰ ਪ੍ਰਾਪਤ ਕਰਨਾ ਚਾਹੁੰਦੇ ਹਾਂ, ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨੂੰ ਹਾਸਲ ਕਰਨਾ ਚਾਹੁੰਦੇ ਹਾਂ, ਤਾਂ ਸਾਧ ਸੰਗਤ ਜੀ, ਸਾਡੇ ਮਨ ਦਾ ਸਾਫ਼ ਹੋਣਾ ਬੜਾ ਜ਼ਰੂਰੀ ਹੈ। ਜਦੋਂ ਅਸੀਂ ਨਾਮ ਵਾਰ-ਵਾਰ ਜਪਦੇ ਹਾਂ, ਸਾਡੇ ਮਨ ਅੰਦਰੋਂ ਸਾਰੇ ਵਿਕਾਰ ਤੇ ਚਿੰਤਾਵਾਂ ਘਟ ਜਾਂਦੀਆਂ ਹਨ। ਸਾਡੇ ਮਨ ਅੰਦਰ ਇੱਕ ਅਜਿਹੀ ਭਾਵਨਾ ਪੈਦਾ ਹੋ ਜਾਂਦੀ ਹੈ ਜੋ ਸਾਡੇ ਜੀਵਨ ਨੂੰ ਸੁਖਮਈ ਬਣਾ ਦਿੰਦੀ ਹੈ, ਕਿਉਂਕਿ ਨਾਮ ਜਪ ਹੀ ਉਹ ਅਸਲ ਚਾਬੀ ਹੈ ਜੋ ਸਾਡੇ ਸੁੱਖਾਂ ਦੇ ਦਰਵਾਜ਼ੇ ਜਿਹੜੇ ਹਨ ਖੋਲ੍ਹਦੀ ਹੈ ਤੇ ਦੁੱਖਾਂ ਦੇ ਬੰਦ ਕਰ ਦਿੰਦੀ ਹੈ। ਸਾਧ ਸੰਗਤ ਜੀ, ਪਹਿਲੀ ਪੰਕਤੀ ਸਿਮਰੋ ਸਿਮਰ ਸਿਮਰ ਸੁਖ ਪਾਵੋ, ਇਸ ਪੰਕਤੀ ਨੂੰ ਸਾਨੂੰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਸਿੱਖਿਆ ਦਿੱਤੀ ਹੈ ਕਿ ਨਾਮ ਜਪਣ ਦੇ ਨਾਲ ਨਾਲ ਨਿਰੰਤਰ ਨਾਮ ਜਪਣਾ ਅਸੀਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨੂੰ ਪ੍ਰਾਪਤ ਕਰ ਸਕਦੇ ਹਾਂ। ਇਸ ਲਈ ਸਾਧ ਸੰਗਤ ਜੀ, ਦਿਨ ਵਿੱਚ ਕਿਸੇ ਵੀ ਪਹਿਰ ਕੰਮਕਾਰ ਕਰਦਿਆਂ ਹੋਇਆਂ ਜਦੋਂ ਵੀ ਸਾਨੂੰ ਸਮਾਂ ਮਿਲੇ, ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਨੂੰ ਯਾਦ ਕਰਨਾ ਹੈ, ਕਿਉਂਕਿ ਸਾਧ ਸੰਗਤ ਜੀ, ਇਹ ਪੰਕਤੀ ਸਾਨੂੰ ਸਿੱਖਿਆ ਦਿੰਦੀ ਹੈ, ਨਾਮ ਨੂੰ ਛੱਡ ਕੇ ਕਿਸੇ ਚੀਜ਼ ਵਿੱਚ ਸੁੱਖ ਨਹੀਂ ਮਿਲ ਸਕਦਾ। ਨਾਮ ਜਪਣ ਨਾਲ ਹੀ ਅਸਲ ਤੇ ਸਥਾਈ ਸੁੱਖ ਪ੍ਰਾਪਤ ਹੁੰਦਾ ਹੈ। ਸੋ ਸਾਧ ਸੰਗਤ ਜੀ, ਨਾ ਸਿਰਫ ਇਸ ਜੀਵਨ ਵਿੱਚ ਖੁਸ਼ੀ ਦਿੰਦਾ, ਬਲਕਿ ਅਗਲੇ ਜਨਮ ਵਿੱਚ ਵੀ ਇਸ ਦਾ ਸਾਨੂੰ ਫਲ ਮਿਲਦਾ ਹੈ। ਸੋ ਇਸ ਪੰਕਤੀ ਨੂੰ ਜਪਣ ਨਾਲ ਤੁਹਾਡੇ ਅੰਦਰ ਇੱਕ ਅਜਿਹੀ ਤਾਕਤ ਆ ਜਾਂਦੀ ਹੈ ਤੇ ਵਿਸ਼ਵਾਸ ਹੋ ਜਾਂਦਾ ਹੈ, ਜੋ ਕਿ ਤੁਹਾਡੀ ਜ਼ਿੰਦਗੀ ਦੇ ਹਰ ਇੱਕ ਦੁੱਖ ਨੂੰ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਮਿਹਰ ਸਦਕਾ ਦੂਰ ਕਰ ਦਿੰਦਾ ਹੈ। ਅਗਲੀ ਪੰਕਤੀ ਵਿੱਚ ਅਸੀਂ ਜਾਪ ਕਰਦੇ ਹਾਂ ਜੀ, ਕਲ ਕਲੇਸ਼ ਤਨ ਮਾਹੇ ਮਿਟਾਵੋ। ਇਸ ਪੰਕਤੀ ਵਿੱਚ ਸਤਿਗੁਰੂ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਨਾਮ ਜਪਣ ਦੇ ਨਾਲ ਸਾਰੇ ਹੀ ਕਲੇਸ਼ ਤੇ ਦੁੱਖ ਤਨ ਦੇ ਅੰਦਰੋਂ ਪੂਰੀ ਤਰ੍ਹਾਂ ਹੀ ਮਿਟ ਜਾਂਦੇ ਹਨ। ਮਨ ਦੇ ਵਿੱਚ ਇੱਕ ਅਜਿਹੀ ਸ਼ਾਂਤੀ ਆ ਜਾਂਦੀ ਹੈ ਜੋ ਕਿ ਸਾਡੇ ਅੰਦਰ ਦੀ ਹਰ ਤਰ੍ਹਾਂ ਦੀ ਪੀੜ, ਹਰ ਤਰ੍ਹਾਂ ਦੇ ਦਰਦ ਨੂੰ ਖਤਮ ਕਰ ਦਿੰਦੀ ਹੈ। ਸੋ ਫਿਰ ਸਾਧ ਸੰਗਤ ਜੀ, ਕਲੇਸ਼ ਦਾ ਅਰਥ ਹੈ ਹਰ ਪ੍ਰਕਾਰ ਦਾ ਦੁੱਖ ਤੇ ਡਰ, ਦੁੱਖ ਚਿੰਤਾਵਾਂ, ਦੁੱਖ ਅਹੰਕਾਰ ਦਾ ਦੁੱਖ। ਸੋ ਹਰ ਪ੍ਰਕਾਰ ਦੇ ਦੁੱਖ ਨੂੰ ਸਾਡੇ ਮਨ ਦੇ ਅੰਦਰੋਂ, ਸਰੀਰ ਦੇ ਅੰਦਰੋਂ ਪਰਮਾਤਮਾ ਜੀ ਦੇ ਨਾਮ ਦਾ ਜਾਪ ਹੀ ਖਤਮ ਕਰ ਦਿੰਦਾ ਹੈ।
ਸਾਧ ਸੰਗਤ ਜੀ, ਇਹ ਪੰਕਤੀ ਵੀ ਸਾਨੂੰ ਇਹੋ ਯਾਦ ਕਰਵਾਉਂਦੀ ਹੈ ਕਿ ਨਾਮ ਜਾਪ ਦੇ ਨਾਲ ਨਾਲ ਅਸੀਂ ਸਾਰੇ ਹੀ ਕਲੇਸ਼ ਤਨ ਦੇ ਮਿਟਾ ਦੇ ਸਕਦੇ ਹਾਂ। ਸਾਡੇ ਮਨ ਅੰਦਰ ਇੱਕ ਡੂੰਘੀ ਸ਼ਾਂਤੀ ਪ੍ਰਾਪਤ ਹੋਵੇਗੀ ਜੋ ਕਿ ਦੁਨਿਆਵੀ ਚੀਜ਼ਾਂ ਨਾਲ ਨਹੀਂ ਮਿਲ ਸਕਦੀ। ਸੋ ਸਾਧ ਸੰਗਤ ਜੀ, ਜਦੋਂ ਅਸੀਂ ਨਾਮ ਨੂੰ ਨਿਰੰਤਰ ਜਪਦੇ ਹਾਂ ਤਾਂ ਸਾਰੇ ਹੀ ਮਨ ਦੇ ਕਲੇਸ਼ ਦੂਰ ਹੁੰਦੇ ਹਨ। ਉਹ ਕਲੇਸ਼ ਚਾਹੇ ਸਾਡੇ ਘਰ ਦੇ ਹੋਵਣ, ਚਾਹੇ ਸਰੀਰਕ ਬਿਮਾਰੀ ਦਾ ਦੁੱਖ ਦਰਦ ਹੋਵੇ। ਸਾਧ ਸੰਗਤ ਜੀ, ਹਰ ਪ੍ਰਕਾਰ ਦੇ ਦੁੱਖਾਂ ਤੋਂ ਛੁਟਕਾਰਾ ਮਿਲ ਜਾਂਦਾ ਹੈ, ਕਿਉਂਕਿ ਨਾਮ ਜਪਣ ਦੇ ਨਾਲ ਸਰੀਰ ਦੇ ਮਨ ਦੇ ਦੋਵੇਂ ਹੀ ਪਵਿੱਤਰ ਹੋ ਜਾਂਦੇ ਹਨ। ਦੋਵਾਂ ਵਿੱਚ ਹੀ ਪਰਮਾਤਮਾ ਜੀ ਦੀ ਊਰਜਾ ਸਮਾਉਣੀ ਸ਼ੁਰੂ ਹੋ ਜਾਂਦੀ ਹੈ। ਉਹ ਊਰਜਾ ਫਿਰ ਸਾਨੂੰ ਪੂਰਨ ਤੌਰ ਤੇ ਦੁੱਖ ਤਕਲੀਫਾਂ ਤੋਂ ਦੂਰ ਕਰਦੀ ਹੈ। ਸਾਧ ਸੰਗਤ ਜੀ, ਤੀਜੀ ਪੰਕਤੀ ਵਿੱਚ ਅਸੀਂ ਜਾਪ ਕਰਨਾ ਹੈ, ਸਿਮਰੋ ਜਾਸ ਬਿਸੰਭਰ ਏਕੇ। ਸਾਧ ਸੰਗਤ ਜੀ, ਜਿਸ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ, ਉਸ ਇੱਕ ਪਰਮਾਤਮਾ ਨੂੰ ਸਿਮਰੋ ਜੋ ਪੂਰੇ ਹੀ ਸੰਸਾਰ ਨੂੰ ਪਾਲਣ ਵਾਲਾ ਹੈ ਅਤੇ ਜੋ ਸਭ ਜੀਵਾਂ ਨੂੰ ਸੰਭਾਲਦਾ ਹੈ। ਸਾਧ ਸੰਗਤ ਜੀ, ਇਹ ਪੰਕਤੀ ਵੀ ਸਾਨੂੰ ਯਾਦ ਕਰਵਾਉਂਦੀ ਹੈ ਕਿ ਪਰਮਾਤਮਾ ਇੱਕ ਹੈ, ਉਸ ਨੂੰ ਸਿਮਰਦੇ ਨਾਲ ਹੀ ਸਭ ਕੁਝ ਮਿਲ ਜਾਂਦਾ ਹੈ, ਕਿਉਂਕਿ ਬਿਸੰਭਰ ਉਹ ਰੱਬ ਹੈ ਜੋ ਪੂਰੇ ਹੀ ਬ੍ਰਹਿਮੰਡ ਨੂੰ ਚਲਾਉਂਦਾ ਹੈ, ਹਰ ਜੀਵ ਨੂੰ ਪਾਲਦਾ ਹੈ। ਸੋ ਇਸ ਲਈ ਸਾਧ ਸੰਗਤ ਜੀ, ਜਦੋਂ ਅਸੀਂ ਰੱਬ ਨੂੰ ਇੱਕ ਮਨ ਨਾਲ ਸਿਮਰਦੇ ਹਾਂ, ਸਾਡੇ ਅੰਦਰ ਦੀ ਸਾਰੀ ਹਉਮੈ ਦੂਰ ਹੋ ਜਾਂਦੀ ਹੈ, ਸਾਡੇ ਮਨ ਦੇ ਅੰਦਰ ਨਿਮਰਤਾ ਪੈਦਾ ਹੋ ਜਾਂਦੀ ਹੈ। ਅਸੀਂ ਜੀਵਨ ਨੂੰ ਰੱਬ ਦੀ ਰਜ਼ਾ ਵਿੱਚ ਰੱਖ ਕੇ ਜਿਉਣਾ ਸ਼ੁਰੂ ਕਰ ਦਿੰਦੇ ਹਾਂ। ਸੋ ਇਹ ਪੰਕਤੀ ਵੀ ਸਾਨੂੰ ਇਹੋ ਸਿਖਾਉਂਦੀ ਹੈ, ਰੱਬ ਨੂੰ ਇੱਕ ਮੰਨ ਕੇ ਸਿਮਰਨ ਦੇ ਨਾਲ ਅਸੀਂ ਸੁੱਖ ਤੇ ਸ਼ਾਂਤੀ ਨੂੰ ਪ੍ਰਾਪਤ ਕਰ ਸਕਦੇ ਹਾਂ, ਹਰ ਰੁਕਾਵਟ ਤੇ ਦੁੱਖ ਨੂੰ ਖਤਮ ਕਰ ਸਕਦੇ ਹਾਂ, ਕਿਉਂਕਿ ਸਾਧ ਸੰਗਤ ਜੀ, ਉਸੇ ਹੀ ਇੱਕ ਪਰਮਾਤਮਾ ਨੇ ਸਾਰੇ ਬ੍ਰਹਿਮੰਡ ਦੀ ਸਾਜਨਾ ਕੀਤੀ ਹੈ। ਉਹੀ ਸਤਿਗੁਰ ਸੱਚੇ ਪਾਤਸ਼ਾਹ ਹਰ ਜੀਵ ਨੂੰ ਪਾਲਦਾ ਹੈ ਅਤੇ ਜਦੋਂ ਅਸੀਂ ਉਸ ਨੂੰ ਸਿਮਰਦੇ ਹਾਂ, ਸਾਡੀ ਜ਼ਿੰਦਗੀ ਵਿੱਚ ਚੰਗੀ ਊਰਜਾ ਦਾ ਵਾਸ ਹੁੰਦਾ ਹੈ। ਸਾਡੀ ਜ਼ਿੰਦਗੀ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਮਿਹਰ ਹੋ ਜਾਂਦੀ ਹੈ, ਜਿਸ ਦੇ ਨਾਲ ਸਾਡੇ ਮਨ ਤੇ ਤਨ ਅੰਦਰ ਜੋ ਵੀ ਪਰੇਸ਼ਾਨੀ ਹੈ ਦੂਰ ਹੋ ਜਾਂਦੀ ਹੈ। ਇਸ ਲਈ ਇਸ ਪੰਕਤੀ ਨੂੰ ਜਪਣ ਦੇ ਨਾਲ ਪਰਮਾਤਮਾ ਜੀ ਦੀ ਕਿਰਪਾ, ਜ਼ਿੰਦਗੀ ਦੀ ਹਰ ਦੁੱਖ ਪਰੇਸ਼ਾਨੀ ਦਾ ਸਾਹਮਣਾ ਪਰਮਾਤਮਾ ਜੀ ਦੀ ਰਜ਼ਾ ਵਿੱਚ ਰਹਿ ਕੇ ਅਸੀਂ ਕਰ ਸਕਦੇ ਹਾਂ। ਅਗਲੀ ਪੰਕਤੀ ਦਾ ਅਸੀਂ ਜਾਪ ਕਰਨਾ ਹੈ ਜੀ, ਨਾਮ ਜਪਤ ਅਗਨਤ ਅਨੇਕੇ। ਸਾਧ ਸੰਗਤ ਜੀ, ਇਸ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਜੀ ਫਰਮਾਉਂਦੇ ਹਨ ਕਿ ਨਾਮ ਜਪਣ ਦੇ ਨਾਲ ਅਗਨਤ ਕਲੇਸ਼ ਜਿਹੜੇ ਹਨ ਦੂਰ ਹੋ ਜਾਂਦੇ ਹਨ। ਕਹਿਣ ਦਾ ਭਾਵ ਨਾਮ ਜਪਣ ਦੇ ਨਾਲ ਨਾ ਸਿਰਫ ਇੱਕ ਦੋ ਸਗੋਂ ਅਨੇਕਾਂ ਦੁੱਖ ਤੇ ਅਣਗਿਣਤ ਪੀੜਾਂ ਖਤਮ ਹੁੰਦੀਆਂ ਹਨ। ਸੋ ਇਹ ਪੰਕਤੀ ਦੱਸਦੀ ਹੈ, ਜਦੋਂ ਅਸੀਂ ਇੱਕ ਰੱਬ ਨੂੰ ਨਿਰੰਤਰ ਯਾਦ ਕਰਦੇ ਹਾਂ, ਸਾਡੀ ਜ਼ਿੰਦਗੀ ਦੇ ਸਾਰੇ ਹੀ ਦੁੱਖ ਦਰਦ ਦੂਰ ਹੋ ਜਾਂਦੇ ਹਨ। ਸਾਧ ਸੰਗਤ ਜੀ, ਜਦੋਂ ਵੀ ਅਸੀਂ ਰਾਤ ਨੂੰ ਸੌਣਾ ਹੈ, ਸੌਣ ਤੋਂ ਪਹਿਲਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਕੇ ਸੌਣਾ ਹੈ। ਸਾਡੇ ਮਨ ਦਾ ਆਖਰੀ ਜੋ ਖਿਆਲ ਹੋਵੇਗਾ ਉਹ ਪਰਮਾਤਮਾ ਜੀ ਦੀ ਰਜ਼ਾ ਵਿੱਚ ਹੋਵੇਗਾ। ਜਦੋਂ ਸਾਡੀ ਅਗਲੇ ਦਿਨ ਅੱਖ ਖੁੱਲ੍ਹਦੀ ਹੈ, ਪਰਮਾਤਮਾ ਜੀ ਸਾਨੂੰ ਅੰਮ੍ਰਿਤ ਵੇਲੇ ਉਠਾਉਣਗੇ, ਪਰਮਾਤਮਾ ਜੀ ਦੀ ਯਾਦ ਆਵੇਗੀ ਤੇ ਪਰਮਾਤਮਾ ਜੀ ਦੀ ਕਿਰਪਾ ਦੇ ਪਾਤਰ ਬਣ ਜਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।